ਸਾਹਮਣੇ ਲੈ ਕੇ ਚੱਲੇ ਨੇ।
ਮਾੜਾ ਜਿਹਾ ਪਿੱਛੇ।
ਲੈ ਲੈਣਾ ਮੁੰਡੇ ਨੂੰ। ਉਹ ਯਾਰ, ਇਹਨੂੰ ਕੀ ਕਰੀ ਜਾਂਦਾ ਤੂੰ?
ਇੰਨੀ ਵੇਟ ਤਾਂ ਕਦੇ ਨਹੀਂ ਹੋਣੀ ਚਾਹੀਦੀ। ਜੇ ਫਰਜ਼ ਕਰੋ ਜੇ ਮੁਲਾਜ਼ਮ ਕੋਲ ਗਲਤੀ ਹੋ ਜਾਂਦੀ ਤਾਂ ਮੇਰੇ ਖਿਆਲ ਆ ਜਿੰਨੇ
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਵੱਡੀ ਖਬਰ jalandhar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਗਰ ਨਿਗਮ ਦੇ JE ਸੁਨੀਲ ਤੇ ਪਿਓ ਪੁੱਤਰ ਨੇ ਹਮਲਾ ਕਰ ਦਿੱਤਾ ਹੈ। ਮੌਕੇ ਤੇ ਭਾਰੀ ਹੰਗਾਮਾ ਹੋਇਆ। ਕਿਸ਼ਨਪੁਰਾ ਦੇ ਨਜ਼ਦੀਕ ਵਿਕਾਸਪੁਰੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਨਗਰ ਨਿਗਮ ਦੇ JE team ਦੇ ਨਾਲ ਮੌਕੇ ਦੇ ਉੱਤੇ ਪਹੁੰਚਿਆ। ਇਸ ਦੌਰਾਨ ਇਲਾਕਾ ਨਿਵਾਸੀਆਂ ਦੇ ਵੱਲੋਂ JE ਤੇ ਹਮਲਾ ਕਰ ਦਿੱਤਾ ਗਿਆ। ਇਸ ਘਟਨਾ ਦੇ ਵਿੱਚ JE ਸੁਨੀਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਮਿਲੀ ਜਾਣਕਾਰੀ ਦੇ ਅਨੁਸਾਰ ਨਗਰ ਨਿਗਮ ਦੀ ਗੱਡੀ ਪਿੱਛੇ ਕਰਨ ਨੂੰ ਲੈ ਕੇ ਪਿਓ ਪੁੱਤਰ ਦੇ ਨਾਲ ਵਿਵਾਦ ਹੋ ਗਿਆ। ਵਿਵਾਦ ਇੰਨਾ ਕੁ ਵੱਧ ਗਿਆ ਕਿ ਮੁੰਡਿਆਂ ਦੇ ਵੱਲੋਂ JE ਤੇ ਹਮਲਾ ਕੀਤਾ ਗਿਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ JE ਨੇ ਕਿਹਾ ਕਿ 74 ਨੰਬਰ ਵਾਰਡ ਦੇ ਵਿੱਚ ਉਹ ਟੀਮ ਦੇ ਨਾਲ ਕੰਮ ਕਰਨ ਦੇ ਲਈ ਗਿਆ ਸੀ। ਪਿਓ ਪੁੱਤਰ ਦੇ ਵੱਲੋਂ ਤੁਹਾਨੂੰ ਦੱਸ ਦਈਏ ਉਸ ਉੱਤੇ ਹਮਲਾ ਕਰ ਦਿੱਤਾ ਗਿਆ। ਮੌਕੇ ਦੇ ਉੱਤੇ ਦਾਤਰ ਤੇ ਕੜਾ ਤੇ ਹੋਰ ਸਮਾਨ ਵੀ ਜਿਹੜਾ ਹੈ ਬਰਾਮਦ ਹੋਇਆ। ਮੌਕੇ ਦੇ ਉੱਤੇ ਰਜੇਸ਼ ਠਾਕੁਰ ਵੀ ਪਹੁੰਚੇ, ਮਾਮਲੇ ਨੂੰ ਸ਼ਾਂਤ ਕਰਵਾਇਆ। ਪੀੜਤ ਨੇ ਕਿਹਾ ਕਿ ਡਰਾਈਵਰ ਨੂੰ ਗੱਡੀ ਪਿੱਛੇ ਕਰਨ ਦੇ ਲਈ ਕਿਹਾ ਗਿਆ ਸੀ। ਉੱਥੇ ਹੀ ਵਿਵਾਦ ਇਸੇ ਗੱਲ ਨੂੰ ਲੈ ਕੇ ਸ਼ੁਰੂ ਹੁੰਦਾ ਹੈ, ਜਿਸ ਤੋਂ ਬਾਅਦ ਗੱਡੀ ਦੀ ਹਵਾ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਹੱਥਾਪਾਈ ਤੱਕ ਗੱਲ ਪਹੁੰਚ ਗਈ ਤੇ JE ਦੇ ਉੱਪਰ ਪਿਓ ਪੁੱਤਰ ਨੇ ਹਮਲਾ ਕਰ ਦਿੱਤਾ।
ਸਰ, ਕੀ ਮੈਟਰ ਕੀ ਹੋਇਆ ਸਾਰਾ ਇਹ ਮੁਹੱਲੇ ਵਿੱਚ?
ਮੈਟਰ ਇੱਥੇ ਕੋਈ ਸੀਵਰੇਜ ਬਲੌਕ ਦੀ ਪ੍ਰੋਬਲਮ ਸੀ ਜੀ। ਮੌਕੇ ਤੇ ਸਾਡੇ JE ਸੁਨੀਲ ਕੁਮਾਰ ਜੀ ਆਏ ਸੀਗੇ ਤੇ ਉਹਨਾਂ ਨੇ ਇਹਨੇ ਹੱਥੋਂ ਪਾਈ ਕੀਤੀ ਗਈ। ਸਾਡੀ ਸਿਰਫ ਪ੍ਰਸ਼ਾਸਨ ਅੱਗੇ ਇੱਕੋ ਹੀ ਮੰਗ ਹੈਗੀ ਆ ਵੀ ਇਹਨਾਂ ਤੇ ਜੋ ਵੀ ਮੌਕੇ ਦੀ JE ਉੱਤੇ ਜਿਹੜਾ ਹੱਥ ਚੱਕਣ ਦਾ ਜਿਹੜਾ ਪਰਚਾ ਦਰਜ ਕੀਤਾ ਜਾਵੇ ਜੀ। ਇੱਕ ਉਹ ਸਰਕਾਰੀ ਮੁਲਾਜ਼ਮ ਜੋ ਵੀ ਹੱਥ ਚੱਕਣ ਦਾ ਤੇ ਪਰਚਾ ਦਰਜ ਕੀਤਾ ਜਾਵੇ ਬਸ।
ਕਿਸ ਤਰ੍ਹਾਂ ਦੇਖਦੇ
ਉਹ ਸਰਕਾਰੀ ਡਿਊਟੀ ਔਨ ਡਿਊਟੀ ਆ, ਇੱਕ ਡਰਾਈਵਰ ਆ ਤੇ ਇੱਕ JE ਆ, ਇੱਕ ਮੁਲਾਜ਼ਮ ਔਨ ਡਿਊਟੀ ਆ, ਮੁਲਾਜ਼ਮ ਆ, ਹਨਾ।
ਸਰ, ਔਨ ਡਿਊਟੀ ਸੀਗਾ ਬੰਦਾ।
ਲੇਡੀਜ਼ ਉਹਨਾਂ ਦੀ ਇੰਨੀਆਂ ਕੁ ਮਾੜੀਆਂ ਗਾਲਾਂ ਕੱਢਦੀ ਪਈ ਆ। ਪਿਓ ਪੁੱਤ ਇੱਕ ਦੋ ਇਹਨੇ ਹੋਰ ਸੀਗੇ ਜਿਨ੍ਹਾਂ ਨੇ ਹੱਥੀਂ ਪਾਇਆ, ਤੇਜ਼ਧਾਰ ਹਥਿਆਰ ਮਾਰੇ ਆ ਔਨ ਡਿਊਟੀ ਦੇ। ਜਿਹੜਾ ਔਨ ਡਿਊਟੀ ਦਾ ਤੇ ਜਿਹੜਾ ਕੁੱਟ ਮਾਰਦਾ, ਜਿਹੜਾ ਬਣਦੀ ਕਾਰਵਾਈ ਆ ਉਹੀ ਕੀਤੀ ਜਾਵੇ ਇਹਨਾਂ ਦੇ।
ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਬਸ।
ਮਤਲਬ ਕਿਸ ਤਰ੍ਹਾਂ ਦੇ ਦਿਓ ਕਿ ਸਫਾਈ ਕਰਨ ਆਉਂਦੇ ਆ, ਲੋਕਾਂ ਦੀ ਕੰਪਲੇਂਟਾਂ ਦੇਖਣ ਆਉਂਦੇ ਆ, ਉਹ ਉਲਟਾ ਅਨਸੇਫ।
ਅਨਸੇਫ ਆ, ਮੈਂ ਕਹਿ ਰਿਹਾ ਅਨਸੇਫ ਆ, ਅਨਸੇਫ ਆ ਜੀ, ਬਿਲਕੁਲ ਅਨਸੇਫ ਆ।
ਬਿਲਕੁਲ ਅਨਸੇਫ ਹੈਗੇ ਆ ਸਾਡੇ ਮੁਲਾਜ਼ਮ, ਅਨਸੇਫ ਹੈ। ਇਹਨਾਂ ਨੂੰ ਮੌਕੇ ਦੇ ਉੱਤੇ ਸਾਡਾ ਉਹ JE ਆਇਆ ਆ, JE ਇੱਕ ਪੜ੍ਹਿਆ ਲਿਖਿਆ ਉਹ ਜੂਨੀਅਰ ਇੰਜੀਨੀਅਰ ਸਾਡਾ ਬੰਦਾ ਹੋਵੇ, ਉਹਦੇ ਤੁਸੀਂ ਮੌਕੇ ਤੇ ਉਹਨੂੰ ਕੁੱਟਣਾ ਸ਼ੁਰੂ ਕਰ ਦਿਓ, ਉਹਦੇ ਕੜੇ ਮਾਰੇ ਗਏ, ਤਿੱਖੇ ਹਥਿਆਰਾਂ ਨਾਲ ਉਹਦੇ ਵਾਰ ਕੀਤੇ ਗਏ ਹੈਗੇ ਆ ਜੀ।
ਹੁਣ ਮੁਲਾਜ਼ਮ ਇੱਥੇ ਸਿਕਿਉਰਿਟੀ ਲੈ ਕੇ ਥੋੜੀ ਆਣਗੇ ਜਾਂ ਕੱਟ ਥੋੜੀ ਕਰਕੇ ਆਣਗੇ।
ਤਾਂ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ ਹੈ ਵੀ ਮੁਲਾਜ਼ਮ ਹੈ ਜਾਂ ਨਹੀਂ ਹੈਗੇ ਜੀ,
ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹ ਵੀ ਕੋਈ ਮੁਲਾਜ਼ਮ ਵਗੈਰਾ ਕੋਈ?
ਆਜੋ ਏਸੀਪੀ ਆਇਆ ਵਾ
ਪਰ ਜਿੱਥੇ ਇਹਦੇ ਮੁਹੱਲੇ ਦੇ ਜਿਹੜੇ ਸੀਗੇ ਬੰਦੇ, ਉਹਨਾਂ ਨੂੰ ਪਤਾ ਵੀ ਕੀ ਹੈਗੇ ਉਹ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਮੰਗਦੇ ਤੁਸੀਂ?
ਪੁਲਿਸ ਕੋਲ ਸਾਡੀ ਇੱਕੋ ਹੀ ਮੰਗ ਹੈਗੀ ਆ, ਜੋ ਵੀ ਸਰਕਾਰੀ ਮੁਲਾਜ਼ਮ ਤੇ ਹੱਥ ਚੱਕਣ ਦਾ, ਉਹਦੇ ਤਿੱਖੇ ਹਥਿਆਰ ਜੋ ਉਹਦੇ ਮਾਰੇ ਗਏ ਹੈਗੇ ਆ, ਉਹਦੇ ਐਵਜ ਉਹਦੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਉਹ ਕੀਤੀ ਜਾਵੇ ਬਸ।
ਆ ਦੇ ਯਾਰ ਗੱਲ।
ਸਾਡੀ ਹੋਰ ਕੋਈ ਇਹਨਾਂ ਵਾਸਤੇ ਮੰਗ ਨਹੀਂ ਹੈਗੀ। ਕੋਈ ਸਾਡੀ ਇਹਨਾਂ ਨਾਲ ਜਾਤੀ ਦੁਸ਼ਮਣੀ ਨਹੀਂ ਸੀਗੀ ਵੀ ਜਿਹੜੇ ਕਰਕੇ ਇਹ ਕੀਤਾ ਵੀ ਇਹਨਾਂ ਨੇ ਮੌਕੇ ਤੇ JE ਨੂੰ ਕੁੱਟਣਾ ਔਰ ਤਿੱਖੇ ਹਥਿਆਰ ਮਾਰਨੇ, ਉਹ ਬਿਲਕੁਲ ਇੱਕ ਨਾ ਸਰਕਾਰ ਦੇ ਖਿਲਾਫ ਵੀ ਹੈਗਾ ਆ।
ਆਖਰੀ ਕੁਐਸਚਨ, ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਫਰਦਰ ਤੁਹਾਡੇ ਕੀ ਪ੍ਰੈਸ?
ਜੇ ਅਗਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਸ਼ਹਿਰ ਦਾ ਇੱਕ ਆਪਣਾ ਜਿੰਨਾ ਵੀ ਕਾਰਪੋਰੇਸ਼ਨ ਦਾ ਸਿਸਟਮ ਹੈਗਾ, ਉਹਦੇ ਵਿੱਚ ਸਫਾਈ ਵਿਵਸਥਾ, ਸੀਵਰੇਜ ਵਿਵਸਥਾ, ਲਿਫਟਿੰਗ ਦੀ ਵਿਵਸਥਾ ਹੀ ਸਾਰੀ ਪੂਰਨ ਤੌਰ ਤੇ ਬੰਦ ਕਰ ਦਿੱਤੀ ਜਾਊਗੀ ਅੱਜ ਇਹ ਕਾਰਵਾਈ ਨਹੀਂ ਕੀਤੀ ਜਾਂਦੀ।
ਵਿਜ਼ਿਟ ਤੇ ਕੋਈ ਜਾ ਰਹੇ ਸੀਗੇ ਮੁਲਾਜ਼ਮ, ਸਪੋਜ਼ਡਲੀ ਮੁਲਾਜ਼ਮ ਹੈਗੇ, ਉਹ ਜਾਂਦੇ ਹੋਏ ਉਹਨਾਂ ਦੀ ਆਪਸ 'ਚ ਝੜਪ ਹੋ ਗਈ। ਉਹਨਾਂ ਦੋਨੋਂ ਪਾਸੇ ਉਹਦੇ ਮੁੰਡੇ ਦੇ ਵੀ ਚੋਟ ਲੱਗੀ, ਇਹਨਾਂ ਦੇ ਵੀ, JE ਸਾਹਿਬ ਦੇ ਵੀ ਚੋਟ ਲੱਗੀ ਹੈਗੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਜੀ। ਬਟ ਐ ਕਿ ਲੋਕਾਂ ਨੇ ਬੜਾ ਵਧੀਆ ਇੱਥੇ ਰਿਸਟ੍ਰੇਨ ਸ਼ੋ ਕੀਤਾ ਕਿ ਇਸ ਸਿਚੁਏਸ਼ਨ ਨੂੰ ਜ਼ਿਆਦਾ ਐਸਕੇਲੇਟ ਨਹੀਂ ਕਰਨ ਦਿੱਤਾ। ਉਹਨਾਂ ਦੇ ਕਰਕੇ ਮੈਂ ਲੋਕਾਂ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਬੜਾ ਪੀਸਫੁਲੀ ਸ਼ੋ ਕੀਤਾ ਤੇ ਇੱਕ ਸਿਚੁਏਸ਼ਨ ਨੂੰ ਰਿਜ਼ੋਲਵ ਕਰਕੇ ਅਸੀਂ ਇਹਨਾਂ ਨੂੰ ਕਿਹਾ ਤੁਸੀਂ ਇੱਕ ਫਾਰਮਲ ਕੰਪਲੇਂਟ ਸਾਨੂੰ ਦੇ ਦਿਓ ਤਾਂ ਕਿ ਅਸੀਂ ਇਹਨੂੰ ਲੌਫੁਲੀ ਰਿਸਟੋਰ ਕਰ।
ਸਰ,
ਸਰ, ਇਹ ਸਰਕਾਰੀ ਮੁਲਾਜ਼ਮ ਹੋ ਕੇ ਡਿਊਟੀ ਤੇ ਆਇਆ, ਆਪਣਾ ਸੀਵਰੇਜ ਸਾਫ਼ ਕਰਨ ਆਇਆ, ਕਿ ਕੁਝ ਮਹੱਲੇ ਵਾਲਾ ਉਸ ਦੇ ਉੱਤੇ ਇੱਟਾਂ ਮਾਰ ਕੇ ਹਮਲਾ ਵੀ ਕਹਿੰਦੇ ਕੀਤਾ ਗਿਆ।
ਜੀ ਜੀ ਜੀ, ਐਸੀ ਇਨਫੋਰਮੇਸ਼ਨ ਮੈਨੂੰ ਤਾਂ ਨਹੀਂ ਮਿਲੀ। ਜਿੰਨਾ ਕੁ ਮੈਨੂੰ ਇਹਨਾਂ ਨੇ ਦੱਸਿਆ ਹੈਗਾ ਕਿ ਇਹਨਾਂ ਦਾ ਕੋਈ ਪਰਸਨਲ ਕਿਸੇ ਬੰਦੇ ਦੇ ਨਾਲ ਤੂ ਤੂ ਮੈਂ ਮੈਂ ਹੋਈ, ਉਸ ਤੋਂ ਬਾਅਦ ਐਸਕੇਲੇਟ ਹੋਈ ਸਿਚੁਏਸ਼ਨ, ਉਹ ਤੇ ਉਹ ਤਾਂ ਚੋਟ ਲੱਗੀ।
ਸਰ, ਹਥਿਆਰ ਵੀ ਕਿਹੜੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ
ਕੋਈ ਹਥਿਆਰ ਵੀ ਬਰਾਮਦ ਕਰਾਏ ਉਹਨਾਂ ਨੇ?
ਹੁਣੇ ਮੈਨੂੰ ਇਹਨਾਂ ਨੇ ਸ਼ੋਅ ਕੀਤਾ ਹੈਗਾ, ਹੁਣ ਹਥਿਆਰ, ਬਾਕੀ ਤਾਂ ਜਾਂਚ 'ਚ ਪਤਾ ਲੱਗੇਗਾ।
ਤੇ ਕੋਈ ਫੜਿਆ ਵੀ ਗਿਆ?
ਫੜੇ ਦੋਨਾਂ ਨੂੰ ਲੈ ਕੇ ਜਾਣਾ, ਪਹਿਲਾਂ ਤਾਂ ਮੈਡੀਕਲ ਏਡ ਜ਼ਰੂਰੀ ਹੈ ਜੀ। ਦੋਨੋਂ ਪਾਸੇ ਚਾਹੇ ਕਿਸੇ ਦੇ ਵੀ ਚੋਟ ਲੱਗੀ ਹੋਵੇ, first thing is to get the medical aid, ਉਹ ਹੋ ਜਾਏਗੀ। ਬਾਕੀ ਅੱਗੇ ਜਿਹੜੀ ਕਾਨੂੰਨੀ ਕਾਰਵਾਈ ਹੋਏਗੀ, ਮੈਂ ਇਹਨਾਂ ਨੂੰ ਕਿਹਾ ਤੁਸੀਂ ਰਿਟਨ ਦੇ ਵਿੱਚ ਕਰੋ ਕੰਪਲੇਂਟ।
ਸਰ, ਜਿਨ੍ਹਾਂ ਨੂੰ ਅਰੈਸਟ ਪਾਈ ਇਹਨਾਂ ਦੀ, ਉਹਨਾਂ ਉਹ ਮੁਲਾਜ਼ਮ ਨੇ ਕੋਈ
ਕਿੱਦਾਂ ਮੁਲਾਜ਼ਮ
ਕੌਣ ਜੀ?
ਜਿਹੜੇ ਲੈ ਕੇ ਗਏ ਉਹ?
ਕਿੰਨਾਂ ਨੂੰ ਫੜਿਆ ਗਿਆ? ਪੁਲਿਸ ਵੱਲੋਂ ਫੜਿਆ ਗਿਆ, ਉਹ ਮੁਲਾਜ਼ਮ ਹੈ ਜਾਂ?
ਉਹ ਵੀ ਸਪੋਜ਼ਡਲੀ ਮੁਲਾਜ਼ਮ ਹੈ, ਹਲੇ ਮੈਨੂੰ ਐਗਜ਼ੈਕਟ ਡਿਟੇਲਸ ਕਲੀਅਰ ਨਹੀਂ ਹੈ, ਮੈਂ ਤਾਂ I rushed into the situation.
Sir, ਕਾਰਨ ਕੀ ਹੈ ਲੜਾਈ ਦਾ? ਕੋਈ ਹਾਂ ਵੀ ਗੱਡੀ ਆਈ ਹੋਈ, ਸੀਵਰੇਜ ਸਾਫ਼ ਕੀਤਾ ਜਾ ਰਿਹਾ, ਉਹ ਕਹਿੰਦੇ ਨੇ ਸਿਰਫ ਰਾਹਦਾਰੀ ਨੂੰ ਪਰੇ ਕਰਨ ਦੀ ਇਸ ਦੇ ਉੱਤੇ।
ਹਾਂ, ਉਹੀ ਮੈਂ ਕਹਿ ਰਿਹਾ ਸੀਗਾ ਹੈਗਾ, ਮੈਟਰ ਵਾਸ ਰਿਗਾਰਡਿੰਗ ਇਹੀ ਪਰਸਨਲ ਕਿ ਰਾਹਦਾਰੀ ਦਾ ਹੀ ਸੀਗਾ, ਉਸ ਕਾਰਨ ਐਸਕੇਲੇਟ ਹੋ ਗਿਆ ਕਿਉਂਕਿ ਜਦੋਂ ਚੋਟ ਲੱਗ ਗਈ ਤਾਂ ਪੀਪਲ ਗੋਟ ਇਕੱਠੇ।
ਥੱਲੇ ਕਰਿਓ ਮਾਈਕ।
ਬਟ ਉਹੀ ਮੈਂ ਕਹਿਣਾ ਕਿ ਲੋਕਾਂ ਦੀ ਬਹੁਤ ਸਪੋਰਟ ਰਹੀ ਕਿ ਉਹਨਾਂ ਨੇ ਕੋਈ ਸਿਚੁਏਸ਼ਨ ਨੂੰ ਐਸਕੇਲੇਟ ਨਹੀਂ ਕੀਤਾ।
ਤੇ ਨਗਰ ਨਿਗਮ ਦੇ ਮੁਲਾਜ਼ਮ ਕਹਿੰਦੇ ਨੇ ਅਸੀਂ ਹੁਣ ਹੜਤਾਲ ਤੇ ਵੀ ਬੈਠਾ ਜਾਵਾਂਗੇ, ਐਵੇਂ ਕੰਮ ਨਹੀਂ ਹੋਏਗਾ ਕਿੰਨੀ ਦੇਰ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਨਹੀਂ ਜੀ, ਇਨਸਾਫ ਮਿਲੇਗਾ ਜੀ, ਜੋ ਬਣਦੀ ਕਾਰਵਾਈ ਹੋਏਗੀ ਉਹ ਹੋਏਗੀ, ਇਹਦੇ 'ਚ ਤਾਂ ਕੋਈ ਇਸ਼ੂ ਹੀ ਨਹੀਂ ਹੈਗਾ।
ਕਿਆ ਸਰਕਾਰੀ ਕਾਨੂੰਨ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀ ਕਾਰਵਾਈ ਕੀਤੀ ਜਾਏਗੀ?
ਦੇਖੋ, ਜੇ ਫਾਈਂਡ ਹੋਏਗਾ, ਜੇ ਕੰਪਲੇਂਟ ਦੇ ਜੋ ਉਹਦੇ 'ਚ ਲਿਖਿਆ ਹੋਏਗਾ, ਜੋ ਐਵੀਡੈਂਸਸ ਹੋਣਗੇ, ਉਹਦੇ ਬੇਸਿਸ ਤੇ ਜ਼ਰੂਰ ਹੋਏਗੀ ਜੋ ਵੀ ਕਾਰਵਾਈ।
ਠੀਕ।
Bureau report, on point.